ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਤਾੜੀ ਮਾਰੀ ਤੇ ਉੱਚੀ ਆਵਾਜ਼ ਦਿੱਤੀ। ਪਾਤਸ਼ਾਹ ਜੀ ਨੇ ਕਲਗੀਧਰ ਕਹਿੰਦੇ ਵੀ ਜਾ ਰਿਹਾ ਹੈ, ਜਿਸ ਕਿਸੇ ਨੇ ਜਿਉਂਦੇ ਫੜਨਾ ਫੜ ਲਓ, ਤੁਹਾਡੇ ਸਾਹਮਣੇ ਜਾ ਰਿਹਾ ਕਲਗੀਆਂ ਵਾਲਾ, ਕਿਸੇ ਦੀ ਹਿੰਮਤ ਨਹੀਂ ਪਈ ਅੱਗੇ ਵਧਣ ਦੀ। ਜਿਹੜਾ ਕੋਈ ਅੱਗੇ ਵਧਣਾ ਚਾਹੁੰਦਾ ਸੀ ਉਹ ਪਿਛਾਂਹ ਨੂੰ ਹਟ ਜਾਵੇ। ਗੁਰੂ ਸਾਹਿਬ ਜੀ ਨੂੰ ਕਲਗੀਆਂ ਵਾਲਾ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਹੁਣ ਜਾ ਰਿਹਾ ਹੈ ਲੱਖਾਂ ਦੁਸ਼ਮਣਾਂ ਵਿੱਚੋਂ। ਹੁਣ ਉਸ ਟਾਈਮ ਦੇ ਵਿੱਚ ਲੱਖਾਂ ਹੀ ਦੁਸ਼ਮਣ ਹੋਰ ਸਨ। ਕਹਿੰਦੇ ਵਿੱਚੋਂ ਕਿਸੇ ਦੀ ਹਿੰਮਤ ਹੈ ਤਾਂ ਆ ਕੇ ਪਕੜ ਲਓ। ਮਹਾਰਾਜ ਨੇ ਇਹ ਆਵਾਜ਼ ਦਿੱਤੀ ਉਹਨਾਂ ਨੂੰ। ਚੁੱਪ ਚਪੀਤੇ ਨਹੀਂ ਗਏ ਸੱਚੇ ਪਾਤਸ਼ਾਹ ਜੀ। ਜਿਸ ਨੂੰ ਤੁਸੀਂ ਫੜਨ ਵਾਸਤੇ ਇੰਨਾ ਕਹਿੰਦੇ ਵੀ ਪ੍ਰਬੰਧ ਕੀਤਾ ਹੋਇਆ ਹੈ, ਲੱਖਾਂ ਦੀ ਗਿਣਤੀ 'ਚ ਫੌਜ ਲਾਏ ਨੇ, ਸੂਬੇਦਾਰ ਇਕੱਠੇ ਹੋਏ ਹੋ, ਸੂਬੇ ਦੇ ਵਿੱਚੋਂ ਆਏ ਹੋ ਤੁਸੀਂ। ਤੇ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਹੁਣ ਜਾ ਰਿਹਾ ਹੈ। ਉੱਚੀ ਆਵਾਜ਼ ਲਾ ਕੇ ਸੱਚੇ ਪਾਤਸ਼ਾਹ ਜੀ ਨੇ, ਕਿਸੇ ਦੀ ਹਿੰਮਤ ਪਕੜਨ ਦੀ ਨਾ ਪਵੇ। ਇੱਕ ਪਹਿਰੇਦਾਰ ਦਸ ਕੁ ਹਜ਼ਾਰ ਦਾ ਦਸਤਾ ਨਾਲ ਸੀ, ਟੁੱਟ ਕੇ ਪੈਣ ਲੱਗਿਆ। ਇਹ ਇਹਦੀ ਇੱਕ ਛੋਟੀ ਜਿਹੀ ਟੁਕੜੀ ਸੀ। ਸਤਿਗੁਰੂ ਜੀ ਅੱਗੇ ਕਹਿੰਦੇ ਵੀ ਇਹ ਟੁੱਟ ਕੇ ਪੈਣ ਲੱਗਿਆ ਤੇ ਜਿਹੜੀਆਂ ਇਹਦੀਆਂ ਮਿਸਾਲਾਂ ਸਨ ਬਲਦੀਆਂ ਸਨ, ਗੁਰੂ ਸਾਹਿਬ ਜੀ ਨੇ ਤੀਰ ਮਾਰ ਕੇ ਦੋਵੇਂ ਉਹ ਬਿੰਨ ਦਿੱਤੇ। ਉਸੇ ਮਿਸਾਲ ਦੇ ਨਾਲ ਇਹ ਮੱਚ ਕੇ ਮਰ ਗਿਆ। ਜਦੋਂ ਇਹ ਉਸ ਮਿਸਾਲਾਂ ਨਾਲ ਗੁਰੂ ਦੇ ਪਿਆਰਿਓ ਮੱਚ ਕੇ ਮਰ ਗਿਆ, ਜਿਹੜੇ ਪਿੱਛੇ ਉਹਦੀ ਫੌਜ ਸੀ ਉਹ ਭੱਜ ਗਈ, ਕਿਉਂਕਿ ਜਦੋਂ ਮੁੱਢਲਾ ਹੀ ਮਰ ਗਿਆ ਫਿਰ ਪਿੱਛੇ ਜਿਹੜੇ ਫੌਜ ਹੈ ਉਹ ਆਪੇ ਪਿੱਛੇ ਹਟ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿ ਉਸ ਟਾਈਮ ਦੇ ਵਿੱਚ ਜਿਹੜੀਆਂ ਮਝਾਲਾਂ ਸਨ ਨਾਲ ਰੱਖਦੇ ਸਨ, ਸਤਿਗੁਰੂ ਜੀ ਨੇ ਮਾਰ ਕੇ ਤੀਰ ਉਹ ਮਝੈਲ ਹੀ ਪਾੜ ਦਿੱਤੀ। ਉਸ ਮਝੈਲ ਦੇ ਨਾਲ ਫਟਣ ਦੇ ਨਾਲ ਉਹ ਆਪ ਹੀ ਭਸਮ ਹੋ ਕੇ ਮਰ ਗਿਆ ਅੱਗ ਵਿੱਚ। ਆਪੋ ਵਿੱਚ ਉਹ ਲੜ ਮਰੇ ਫਿਰ ਗੁਰੂ ਦੇ ਪਿਆਰੋ। ਅੱਗੇ ਕੁਛ ਦਿਸਿਆ ਨਾ, ਜਦੋਂ ਅੱਗੇ ਕੁਛ ਦਿਸਿਆ ਨਾ, ਹਨੇਰਾ ਹੀ ਹਨੇਰਾ ਹੋ ਗਿਆ। ਆਪਸ ਵਿੱਚ ਲੜ ਲੜ ਕੇ ਮਰਨ ਲੱਗੇ ਇੱਕ ਦੂਜੇ। ਮਝਾਲਾਂ ਜਦੋਂ ਬੁਝੀ ਬੁਝ ਗਈਆਂ, ਆਪੋ ਵਿੱਚ ਲੜ ਮਰੇ ਤੇ ਬਾਅਦ ਦੇ ਵਿੱਚ ਦੇਖਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਕਿੱਧਰ ਚਲੇ ਗਏ। ਗੁਰੂ ਸਾਹਿਬ ਜੀ ਅੱਗੇ ਨਿਕਲ ਗਏ, ਤਿੰਨੇ ਸਿੰਘ ਵਿਛੜ ਗਏ ਫਿਰ ਅੱਗੇ ਗੁਰੂ ਦੇ ਪਿਆਰਿਓ। ਤਿੰਨ ਚਾਰ ਕੋਹ ਤੇ ਇੱਕ ਜੰਡ ਹੇਠਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਹ ਲਿਆ। ਉੱਥੇ ਗੁਰਦੁਆਰਾ ਅੱਜ ਜੰਡ ਸਰ ਸਾਹਿਬ ਹੈ ਗੁਰੂ ਦੇ ਪਿਆਰੇ, ਜਿੱਥੇ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਾ ਕਰਕੇ ਸਾਹ ਲੈਣਾ ਕਰਦੇ ਨੇ, ਰੁਕ ਕਰਕੇ ਪੈਦਲ ਤੁਰੇ ਜਾ ਰਹੇ ਸਨ ਸਤਿਗੁਰੂ ਜੀ ਸੱਚੇ ਪਾਤਸ਼ਾਹ।
ਉੱਥੇ ਇੱਕ ਝਾੜ ਸੀ ਗੁਰੂ ਦੇ ਪਿਆਰਿਓ, ਉਸ ਝਾੜ ਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਰਾਮ ਕਰ ਰਹੇ ਸਨ, ਜਿੱਥੇ ਗੁਰਦੁਆਰਾ ਝਾੜ ਸਾਹਿਬ ਵੀ ਹੈ।
ਉੱਥੇ ਇੱਕ ਝਾੜ ਸੀ ਗੁਰੂ ਦੇ ਪਿਆਰਿਓ, ਉਸ ਝਾੜ ਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਰਾਮ ਕਰ ਰਹੇ ਸਨ, ਜਿੱਥੇ ਗੁਰਦੁਆਰਾ ਝਾੜ ਸਾਹਿਬ ਵੀ ਹੈ।
ਇਥੋਂ ਮਾਛੀਵਾੜੇ ਸਤਿਗੁਰੂ ਜੀ ਦੂਰ ਸੀ ਹਜੇ ਥੋੜ੍ਹਾ ਜਿਹਾ।
ਇੱਥੋਂ ਮਾਛੀਵਾੜੇ ਸਤਿਗੁਰੂ ਜੀ ਦੂਰ ਸੀ ਹਜੇ ਥੋੜ੍ਹਾ ਜਿਹਾ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਇੱਥੋਂ ਆਰਾਮ ਕਰਕੇ ਨਾ ਫਿਰ
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਇੱਥੋਂ ਆਰਾਮ ਕਰਕੇ ਨਾ ਫਿਰ
ਮਾਛੀਵਾੜੇ ਪਹੁੰਚਦੇ ਨੇ।
ਮਾਛੀਵਾੜੇ ਪਹੁੰਚਦੇ ਨੇ।
ਰਾਤ
ਰਾਤ
ਸਿਆਲ ਦੀ ਰੁੱਤ ਸੀ, ਪੈਰਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜੋੜਾ ਨਹੀਂ ਹੈ।
ਸਿਆਲ ਦੀ ਰੁੱਤ ਸੀ, ਪੈਰਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜੋੜਾ ਨਹੀਂ ਹੈ।
ਜੰਗਲਾਂ ਵਿੱਚੋਂ ਸਤਿਗੁਰੂ ਜੀ ਲੰਘ ਕੇ ਆ ਰਹੇ ਨੇ।
ਜੰਗਲਾਂ ਵਿੱਚੋਂ ਸਤਿਗੁਰੂ ਜੀ ਲੰਘ ਕੇ ਆ ਰਹੇ ਨੇ।
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਦੇ ਪੈਰਾਂ ਤੇ ਛਾਲੇ ਕੰਡੇ ਵੱਜੇ ਹੋਏ ਸਨ, ਬੇਸੁਮਾਰ ਕੰਡੇ ਵੱਜੇ ਹੋਏ ਨੇ ਮਹਾਰਾਜ ਜੀ ਦੇ ਪੈਰਾਂ ਤੇ।
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਦੇ ਪੈਰਾਂ ਤੇ ਛਾਲੇ ਕੰਡੇ ਵੱਜੇ ਹੋਏ ਸਨ, ਬੇਸ਼ੁਮਾਰ ਕੰਡੇ ਵੱਜੇ ਹੋਏ ਨੇ ਮਹਾਰਾਜ ਜੀ ਪੈਰਾਂ ਤੇ।
ਜਾਮਾ ਲੀਰੋ ਲੀਰ ਹੋਏ ਪਏ ਸਨ।
ਜਾਮਾ ਲੀਰੋ ਲੀਰ ਹੋਏ ਪਏ ਸਨ।
ਉਸ ਟਾਈਮ ਦੇ ਵਿੱਚ ਜਿਹੜੇ ਉੱਥੇ ਮਾਛੀਵਾੜੇ ਦੇ ਜੰਗਲਾਂ ਦੇ ਨਾ ਜਿਹੜੇ ਜ਼ਿਆਦਾਤਰ ਉੱਧਰ ਬੇਰੀਆਂ ਹੋਇਆ ਕਰਦੀਆਂ, ਜਿਹੜੇ ਜੰਗਲੀ ਬੇਰੀ ਹੁੰਦੀ ਹੈ, ਉਹ ਕਿਸੇ ਤੇ ਫਸ ਗਈ, ਕੋਈ ਕਿਵੇਂ ਕੋਈ ਕਿਵੇਂ ਕਰਦੇ, ਸਤਿਗੁਰੂ ਜੀ ਦਾ ਜਾਮਾ ਜਿਹੜਾ ਲੀਰੋ ਲੀਰ ਹੋਇਆ ਪਿਆ।
ਉਸ ਟਾਈਮ ਦੇ ਵਿੱਚ ਜਿਹੜੇ ਉੱਥੇ ਮਾਛੀਵਾੜੇ ਦੇ ਜੰਗਲਾਂ ਦੇ ਨਾ ਜਿਹੜੇ ਜ਼ਿਆਦਾਤਰ ਉੱਧਰ ਬੇਰੀਆਂ ਹੋਇਆ ਕਰਦੀਆਂ, ਜਿਹੜੇ ਜੰਗਲੀ ਬੇਰੀ ਹੁੰਦੀ ਹੈ, ਉਹ ਕਿਸੇ ਤੇ ਫਸ ਗਈ, ਕੋਈ ਕਿਵੇਂ ਕੋਈ ਕਿਵੇਂ ਕਰਦੇ, ਸਤਿਗੁਰੂ ਜੀ ਦਾ ਜਾਮਾ ਜਿਹੜਾ ਲੀਰੋ ਲੀਰ ਹੋਇਆ ਪਿਆ।
ਗੁਰੂ ਦੇ ਪਿਆਰਿਓ,
ਗੁਰੂ ਦੇ ਪਿਆਰਿਓ,
ਰਾਤੀ ਹਨੇਰੇ ਵਿੱਚ ਸਤਿਗੁਰੂ ਜੀ ਤੁਰਨ ਕਾਰਨ ਕੱਪੜੇ ਪਾਟੇ ਹੋਏ, ਕਈਆਂ ਦਿਨਾਂ ਦੇ ਗੁਰੂ ਦੇ ਪਿਆਰਿਓ ਥਕਾਵਟ ਹੈ, ਕਈ ਦਿਨ ਹੋ ਚੁੱਕੇ ਹਨ।
ਰਾਤੀ ਹਨੇਰੇ ਵਿੱਚ ਸਤਿਗੁਰੂ ਜੀ ਤੁਰਨ ਕਾਰਨ ਕੱਪੜੇ ਪਾਟੇ ਹੋਏ, ਕਈਆਂ ਦਿਨਾਂ ਦੇ ਗੁਰੂ ਦੇ ਪਿਆਰਿਓ ਥਕਾਵਟ ਹੈ, ਕਈ ਦਿਨ ਹੋ ਚੁੱਕੇ ਹਨ।
ਔਰ ਸ਼ਸਤਰ ਚਲਾ ਚਲਾ ਕੇ ਸਤਿਗੁਰੂ ਜੀ ਥਕੇਮਾ ਜਿਹੜਾ ਸੀ ਨਾ ਉਹ ਜੰਗਲ ਵਿੱਚ ਸਤਿਗੁਰੂ ਜੀ ਢਾਲ ਸਿਰਹਾਣੇ ਰੱਖ ਕੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਹੱਥ ਵਿੱਚ ਤਲਵਾਰ ਫੜੀ ਹੋਈ।
ਔਰ ਸ਼ਸਤਰ ਚਲਾ ਚਲਾ ਕੇ ਸਤਿਗੁਰੂ ਜੀ ਥਕੇਮਾ ਜਿਹੜਾ ਸੀ ਨਾ ਉਹ ਜੰਗਲ ਵਿੱਚ ਸਤਿਗੁਰੂ ਜੀ ਢਾਲ ਸਿਰਹਾਣੇ ਰੱਖ ਕੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਹੱਥ ਵਿੱਚ ਤਲਵਾਰ ਫੜੀ ਹੋਈ।
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਹੱਥ ਵਿੱਚ ਜਿਹੜੀ ਤਲਵਾਰ ਉਹ ਪੇਟ ਤੇ ਧਰ ਲਈ, ਆਪਣੀ ਛਾਤੀ ਤੇ ਧਰ ਲਈ ਤਲਵਾਰ।
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਹੱਥ ਵਿੱਚ ਜਿਹੜੀ ਤਲਵਾਰ ਉਹ ਪੇਟ ਤੇ ਧਰ ਲਈ, ਆਪਣੀ ਛਾਤੀ ਤੇ ਧਰ ਲਈ ਤਲਵਾਰ।
ਜਿਹੜਾ ਢਾਲ ਹੈ ਉਹ ਸਿਰਹਾਣੇ ਲਾ ਲਿਆ ਸਤਿਗੁਰੂ ਜੀ ਨੇ, ਟਿੰਡ ਦਾ ਸਿਰਹਾਣਾ ਜਿਹਨੂੰ ਕਹਿੰਦੇ।
ਜਿਹੜਾ ਢਾਲ ਹੈ ਉਹ ਸਿਰਹਾਣੇ ਲਾ ਲਿਆ ਸਤਿਗੁਰੂ ਜੀ ਨੇ, ਟਿੰਡ ਦਾ ਸਿਰਹਾਣਾ ਜਿਹਨੂੰ ਕਹਿੰਦੇ।
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਹੁਣ ਖਾਣ ਵਾਸਤੇ ਕੋਈ ਖੁਰਾਕ ਨਹੀਂ ਹੈ, ਕੋਈ ਲਵੇ ਕੋਈ ਖਾਣ ਵਾਸਤੇ ਕੋਈ ਚੀਜ਼ ਨਹੀਂ ਹੈ, ਕਈ ਦਿਨਾਂ ਦੇ ਭੁੱਖੇ ਨੇ ਮਹਾਰਾਜ,
ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਹੁਣ ਖਾਣ ਵਾਸਤੇ ਕੋਈ ਖੁਰਾਕ ਨਹੀਂ ਹੈ, ਕੋਈ ਲਵੇ ਕੋਈ ਖਾਣ ਵਾਸਤੇ ਕੋਈ ਚੀਜ਼ ਨਹੀਂ ਹੈ, ਕਈ ਦਿਨਾਂ ਦੇ ਭੁੱਖੇ ਨੇ ਮਹਾਰਾਜ,
ਪਰ ਕੋਈ ਪਰਵਾਹ ਨਹੀਂ ਕਰਦੇ ਸੱਚੇ ਪਾਤਸ਼ਾਹ ਜੀ।
ਪਰ ਕੋਈ ਪਰਵਾਹ ਨਹੀਂ ਕਰਦੇ ਸੱਚੇ ਪਾਤਸ਼ਾਹ ਜੀ।
ਉਸ ਟਾਈਮ ਦੇ ਵਿੱਚ ਜਦੋਂ ਕਿਤੇ ਨਜ਼ਰ ਮਾਰਦੇ ਨੇ ਅੱਕਾਂ ਦੇ ਫੁੱਲ
ਉਸ ਟਾਈਮ ਦੇ ਵਿੱਚ ਜਦੋਂ ਕਿਤੇ ਨਜ਼ਰ ਮਾਰਦੇ ਨੇ ਅੱਕਾਂ ਦੇ ਫੁੱਲ
ਤੇ ਬੇਰੀ ਬੇਰੀ ਨਜ਼ਰ ਆਉਂਦੀ ਆ, ਉਸ ਟਾਈਮ ਦੇ ਵਿੱਚ ਉਹਨਾਂ ਤੇ ਵੀ ਗੁਰੂ ਦੇ ਪਿਆਰੇ ਕੋਈ ਫਲ ਨਹੀਂ।
ਤੇ ਬੇਰੀ ਬੇਰੀ ਨਜ਼ਰ ਆਉਂਦੀ ਆ, ਉਸ ਟਾਈਮ ਦੇ ਵਿੱਚ ਉਹਨਾਂ ਤੇ ਵੀ ਗੁਰੂ ਦੇ ਪਿਆਰੇ ਕੋਈ ਫਲ ਨਹੀਂ।
ਦੇਖੋ ਸਮਾਂ ਐਸਾ ਆਇਆ,
ਦੇਖੋ ਸਮਾਂ ਐਸਾ ਆਇਆ,
ਫਿਰ ਵਿਛੜੇ ਹੋਏ ਸਿੰਘ
ਫਿਰ ਵਿਛੜੇ ਹੋਏ ਸਿੰਘ
ਥੋੜ੍ਹੇ ਸਮੇਂ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਪਹੁੰਚ ਗਏ।
ਥੋੜ੍ਹੇ ਸਮੇਂ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਪਹੁੰਚ ਗਏ।
ਉਹ ਵੀ ਆਸੇ ਪਾਸੇ ਲੱਭਦੇ ਲੱਭਦੇ ਗੁਰੂ ਸਾਹਿਬ ਜੀ ਨੂੰ ਜਿਹੜੇ ਸਿੰਘ ਵਿਛੜ ਗਏ ਸਨ ਉਹ ਵੀ ਆ ਗਏ।
ਉਹ ਵੀ ਆਸੇ ਪਾਸੇ ਲੱਭਦੇ ਲੱਭਦੇ ਗੁਰੂ ਸਾਹਿਬ ਜੀ ਨੂੰ ਜਿਹੜੇ ਸਿੰਘ ਵਿਛੜ ਗਏ ਸਨ ਉਹ ਵੀ ਆ ਗਏ।
ਫਿਰ ਗੁਰੂ ਦੇ ਪਿਆਰਿਓ
ਫਿਰ ਗੁਰੂ ਦੇ ਪਿਆਰਿਓ
ਸੱਚੇ ਪਾਤਸ਼ਾਹ ਮਹਾਰਾਜ ਜੀ ਨਵੀਂ ਖਾਂ ਤੇ ਗਨੀ ਖਾਂ ਇਹਨਾਂ ਨੂੰ ਵੀ ਜਦੋਂ ਪਤਾ ਲੱਗਿਆ ਤੇ ਇਹ ਵੀ ਪਹੁੰਚ ਗਏ।
ਸੱਚੇ ਪਾਤਸ਼ਾਹ ਮਹਾਰਾਜ ਜੀ ਨਵੀਂ ਖਾਂ ਤੇ ਗਨੀ ਖਾਂ ਇਹਨਾਂ ਨੂੰ ਵੀ ਜਦੋਂ ਪਤਾ ਲੱਗਿਆ ਤੇ ਇਹ ਵੀ ਪਹੁੰਚ ਗਏ।
ਵਿਛੜੇ ਹੋਏ ਸਿੰਘ ਵੀ ਆ ਮਿਲੇ।
ਵਿਛੜੇ ਹੋਏ ਸਿੰਘ ਵੀ ਆ ਮਿਲੇ।
ਇੱਥੇ ਹੀ ਰੰਗ ਵਿੱਚ ਗੁਰੂ ਸਾਹਿਬ ਜੀ ਨੇ ਫਿਰ ਕਹਿੰਦੇ ਵੀ ਆਪਣਾ ਖਿਆਲ ਕੀਤਾ।
ਇੱਥੇ ਹੀ ਰੰਗ ਵਿੱਚ ਗੁਰੂ ਸਾਹਿਬ ਜੀ ਨੇ ਫਿਰ ਕਹਿੰਦੇ ਵੀ ਆਪਣਾ ਖਿਆਲ ਕੀਤਾ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਉਸ ਟਾਈਮ ਦੇ ਵਿੱਚ ਮਿੱਤਰ ਪਿਆਰੇ ਦਾ ਹਾਲ ਜਿਹੜਾ ਹੈ ਉਹ ਦੱਸਦੇ ਨੇ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਫਿਰ ਉਸ ਟਾਈਮ ਦੇ ਵਿੱਚ ਮਿੱਤਰ ਪਿਆਰੇ ਦਾ ਹਾਲ ਜਿਹੜਾ ਹੈ ਉਹ ਦੱਸਦੇ ਨੇ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਮੇਰੇ ਪਾਤਸ਼ਾਹ ਜੀ ਨੇ ਉਸ ਵਕਤ ਸ਼ਬਦ ਉਚਾਰੇ ਨੇ, ਖਿਆਲ ਕੀਤਾ, ਅਕਾਲ ਪੁਰਖ ਨੂੰ ਖਿਆਲ ਕੀਤਾ, ਖਿਆਲ ਪਾਤਸ਼ਾਹੀ ਦਸਵੀਂ।
ਮੇਰੇ ਪਾਤਸ਼ਾਹ ਜੀ ਨੇ ਉਸ ਵਕਤ ਸ਼ਬਦ ਉਚਾਰੇ, ਖਿਆਲ ਕੀਤਾ, ਅਕਾਲ ਪੁਰਖ ਨੂੰ ਖਿਆਲ ਕੀਤਾ, ਖਿਆਲ ਪਾਤਸ਼ਾਹੀ ਦਸਵੀਂ।
ਦਸਵੇਂ ਇਸ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਤਰ੍ਹਾਂ ਇਸ ਦਾ ਗੁਰੂ ਦੇ ਪਿਆਰੋ ਸ਼ਬਦ ਦਾ ਭੋਗ ਪਿਆ।
ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਤਰ੍ਹਾਂ ਇਸ ਦਾ ਗੁਰੂ ਦੇ ਪਿਆਰੇ ਸ਼ਬਦ ਦਾ ਭੋਗ ਪਿਆ।
ਗੁਰੂ ਸਾਹਿਬ ਜੀ ਨੇ ਸ਼ਬਦ ਗਾਇਨ ਕੀਤੇ ਨੇ ਅੰਮ੍ਰਿਤ ਵੇਲੇ।
ਗੁਰੂ ਸਾਹਿਬ ਜੀ ਨੇ ਸ਼ਬਦ ਗਾਇਨ ਕੀਤੇ ਨੇ ਅੰਮ੍ਰਿਤ ਵੇਲੇ।
ਭਾਈ ਦਇਆ ਸਿੰਘ ਜੀ ਨੇ ਕਿਹਾ, ਪਾਤਸ਼ਾਹ ਹੁਣ ਬਹਿਣ ਦਾ ਸਮਾਂ ਨਹੀਂ, ਪਿੱਛੇ ਦੁਸ਼ਮਣ ਲਾ ਲਸ਼ਕਰ ਲੈ ਕੇ ਪਹੁੰਚ ਰਿਹਾ ਹੈ, ਅਲੀ ਅਲੀ ਕਰਦੇ ਆ ਰਹੇ ਨੇ ਮਹਾਰਾਜ, ਪਿੱਛੇ ਫੌਜ ਲੱਗੀ ਹੋਈ ਹੈ, ਸਿਪਾਹੀ ਜਿਹੜੇ ਨੇ ਉਹ ਪਿੱਛੇ ਪਿੱਛੇ ਆ ਰਹੇ ਹਨ ਮਹਾਰਾਜ ਜੀ, ਇੱਥੋਂ ਉੱਠ ਚਲੋ ਚਲੀਏ ਕਿਤੇ ਹੋਰ।
ਭਾਈ ਦਇਆ ਸਿੰਘ ਜੀ ਨੇ ਕਿਹਾ, ਪਾਤਸ਼ਾਹ ਹੁਣ ਬਹਿਣ ਦਾ ਸਮਾਂ ਨਹੀਂ, ਪਿੱਛੇ ਦੁਸ਼ਮਣ ਲਾ ਲਸ਼ਕਰ ਲੈ ਕੇ ਪਹੁੰਚ ਰਿਹਾ ਹੈ, ਅਲੀ ਅਲੀ ਕਰਦੇ ਆ ਰਹੇ ਨੇ ਮਹਾਰਾਜ, ਪਿੱਛੇ ਫੌਜ ਲੱਗੀ ਹੋਈ ਹੈ, ਸਿਪਾਹੀ ਜਿਹੜੇ ਨੇ ਉਹ ਪਿੱਛੇ ਪਿੱਛੇ ਆ ਰਹੇ ਹਨ ਮਹਾਰਾਜ ਜੀ, ਇੱਥੋਂ ਉੱਠ ਚਲੋ ਚਲੀਏ ਕਿਤੇ ਹੋਰ।
ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਵੀ ਅੱਗੇ ਗੁਲਾਬਾ ਰਹਿੰਦਾ ਹੈ, ਕਹਿੰਦੇ ਵੀ ਗੁਲਾਬੇ ਦੇ ਘਰ ਚੱਲਦੇ ਹਾਂ।
ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਵੀ ਅੱਗੇ ਗੁਲਾਬਾ ਰਹਿੰਦਾ ਹੈ, ਕਹਿੰਦੇ ਵੀ ਗੁਲਾਬੇ ਦੇ ਘਰ ਚੱਲਦੇ ਹਾਂ।
ਇਹ ਗੁਲਾਬਾ ਅਨੰਦਪੁਰ ਸਾਹਿਬ ਸਮੇਂ-ਸਮੇਂ ਮੁਤਾਬਕ ਜਾਇਆ ਕਰਦਾ ਸੀ।
ਇਹ ਗੁਲਾਬਾ ਅਨੰਦਪੁਰ ਸਾਹਿਬ ਸਮੇਂ-ਸਮੇਂ ਮੁਤਾਬਕ ਜਾਇਆ ਕਰਦਾ ਸੀ।
ਗੁਰੂ ਦੇ ਪਿਆਰਿਓ,
ਗੁਰੂ ਦੇ ਪਿਆਰਿਓ,
ਹਰੇਕ ਸਮੇਂ ਦੇ ਮੁਤਾਬਕ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਜਾ ਕੇ ਸੇਵਾ ਕਰਿਆ ਕਰਦਾ ਸੀ ਗੁਲਾਬਾ, ਔਰ ਇਲਾਕੇ ਦੇ ਵਿੱਚੋਂ ਸੇਵਾ ਇਕੱਠੀ ਕਰਕੇ ਗੁਰੂ ਦੇ ਘਰ ਵਿੱਚ ਲਿਜਾਇਆ ਕਰਦਾ ਸੀ।
ਹਰੇਕ ਸਮੇਂ ਦੇ ਮੁਤਾਬਕ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਜਾ ਕੇ ਸੇਵਾ ਕਰਿਆ ਕਰਦਾ ਸੀ ਗੁਲਾਬਾ, ਔਰ ਇਲਾਕੇ ਦੇ ਵਿੱਚੋਂ ਸੇਵਾ ਇਕੱਠੀ ਕਰਕੇ ਗੁਰੂ ਦੇ ਘਰ ਵਿੱਚ ਲਿਜਾਇਆ ਕਰਦਾ ਸੀ।
ਮਹਾਰਾਜ ਕਹਿੰਦੇ ਵੀ ਇੱਥੋਂ ਥੋੜ੍ਹੇ ਜਿਹੇ ਅੱਗੇ ਨਾ ਗੁਲਾਬੇ ਦਾ ਘਰ ਹੈ।
ਮਹਾਰਾਜ ਕਹਿੰਦੇ ਵੀ ਇੱਥੋਂ ਥੋੜ੍ਹੇ ਜਿਹੇ ਅੱਗੇ ਨਾ ਗੁਲਾਬੇ ਦਾ ਘਰ ਹੈ।
ਸਿੰਘ ਕਹਿਣ ਲੱਗੇ, ਮਹਾਰਾਜ ਗੁਲਾਬੇ ਦੇ ਘਰ ਜਾਣ ਦਾ ਸਮਾਂ ਨਹੀਂ ਹੈ, ਪਿੱਛੇ ਫੌਜ ਲੱਗੀ ਹੋਈ ਹੈ, ਬਹੁਤ ਗਿਣਤੀ ਦੇ ਵਿੱਚ ਫੌਜ ਹੈ।
ਸਿੰਘ ਕਹਿਣ ਲੱਗੇ, ਮਹਾਰਾਜ ਗੁਲਾਬੇ ਦੇ ਘਰ ਜਾਣ ਦਾ ਸਮਾਂ ਨਹੀਂ ਹੈ, ਪਿੱਛੇ ਫੌਜ ਲੱਗੀ ਹੋਈ ਹੈ, ਬਹੁਤ ਗਿਣਤੀ ਦੇ ਵਿੱਚ ਫੌਜ ਹੈ।
ਮਹਾਰਾਜ ਕਹਿੰਦੇ ਉਹਦੇ ਕੋਲ ਤਾਂ ਜਾਣਾ ਹੀ ਪੈਣਾ, ਉਹ ਵੀ ਯਾਦ ਕਰ ਰਿਹਾ ਸੀ, ਉਸ ਨੂੰ ਮਿਲ ਕੇ ਹੀ ਜਾਵਾਂਗੇ।
ਮਹਾਰਾਜ ਕਹਿੰਦੇ ਉਹਦੇ ਕੋਲ ਤਾਂ ਜਾਣਾ ਹੀ ਪੈਣਾ, ਉਹ ਵੀ ਯਾਦ ਕਰ ਰਿਹਾ ਸੀ, ਉਸ ਨੂੰ ਮਿਲ ਕੇ ਹੀ ਜਾਵਾਂਗੇ।
ਗੁਲਾਬੇ ਮਸੰਦ ਦੇ ਘਰ ਗੁਰੂ ਦੇ ਪਿਆਰਿਓ, ਦੇਖੋ ਪਿੱਛੇ ਫੌਜ ਲੱਗੀ ਹੋਈ ਹੈ।
ਗੁਲਾਬੇ ਮਸੰਦ ਦੇ ਘਰ ਗੁਰੂ ਦੇ ਪਿਆਰਿਓ, ਦੇਖੋ ਪਿੱਛੇ ਫੌਜ ਲੱਗੀ ਹੋਈ ਹੈ।
ਗੁਰੂ ਦੇ ਪਿਆਰਿਓ,
ਗੁਰੂ ਦੇ ਪਿਆਰਿਓ,
ਕਈ ਫੌਜ ਜਿਹੜੇ ਨੇ ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਹੁਣ ਲੱਗੀ ਹੋਈ ਆ।
ਕਈ ਫੌਜ ਜਿਹੜੇ ਨੇ ਗੁਰੂ ਦੇ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਹੁਣ ਲੱਗੀ ਹੋਈ ਆ।
ਸਤਿਗੁਰੂ ਜੀ ਕਹਿਣ ਲੱਗੇ ਗੁਲਾਬੇ ਦੇ ਚਵਾਰੇ ਵਿੱਚ ਸਤਿਗੁਰੂ ਜੀ ਜਾਏ।
ਸਤਿਗੁਰੂ ਜੀ ਕਹਿਣ ਲੱਗੇ ਗੁਲਾਬੇ ਦੇ ਚਵਾਰੇ ਵਿੱਚ ਸਤਿਗੁਰੂ ਜੀ ਜਾਏ।
ਗੁਲਾਬੇ ਦੇ ਘਰ ਗਏ ਤੇ ਬਾਹਰ ਖੜਕਾਇਆ
ਗੁਲਾਬੇ ਦੇ ਘਰ ਗਏ ਤੇ ਬਾਹਰ ਖੜਕਾਇਆ
ਤੇ ਗੁਲਾਬਾ ਬਾਹਰ ਆਇਆ।
ਤੇ ਗੁਲਾਬਾ ਬਾਹਰ ਆਇਆ।
ਕੌਣ ਨੇ ਜੀ?
ਕੌਣ ਨੇ ਜੀ?
ਦੇਖ ਕੇ ਗੁਰੂ ਦੇ ਪਿਆਰੇ ਗੁਲਾਬੇ ਨੇ ਬਾਹਰ ਖੋਲ ਦਿੱਤਾ।
ਦੇਖ ਕੇ ਗੁਰੂ ਦੇ ਪਿਆਰੇ ਗੁਲਾਬੇ ਨੇ ਬਾਹਰ ਖੋਲ ਦਿੱਤਾ।
ਕਹਿਣ ਲੱਗੇ ਕਲਗੀਆਂ ਵਾਲਾ ਸੱਚੇ ਪਾਤਸ਼ਾਹ ਜੀ ਤੁਸੀਂ ਇੱਥੇ?
ਕਹਿਣ ਲੱਗੇ ਕਲਗੀਆਂ ਵਾਲਾ ਸੱਚੇ ਪਾਤਸ਼ਾਹ ਜੀ ਤੁਸੀਂ ਇੱਥੇ?
ਮੈਂ ਸੁਣਿਆ ਵੀ ਬਹੁਤ ਭਾਰੀ ਕਹਿੰਦੇ ਵੀ ਜੰਗ ਯੁੱਧ ਹੋਏ ਨੇ ਮਹਾਰਾਜ।
ਮੈਂ ਸੁਣਿਆ ਵੀ ਬਹੁਤ ਭਾਰੀ ਕਹਿੰਦੇ ਵੀ ਜੰਗ ਯੁੱਧ ਹੋਏ ਨੇ ਮਹਾਰਾਜ।
ਕਹਿੰਦੇ ਵੀ ਇਸ ਕਰਕੇ ਅਨੰਦਪੁਰ ਵੀ ਆਪ ਛੱਡ ਆਏ ਹੋ, ਇਹ ਖਬਰ ਵੀ ਮਿਲੀ ਹੈ।
ਕਹਿੰਦੇ ਵੀ ਇਸ ਕਰਕੇ ਅਨੰਦਪੁਰ ਵੀ ਆਪ ਛੱਡ ਆਏ ਹੋ, ਇਹ ਖਬਰ ਵੀ ਮਿਲੀ ਹੈ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਗੁਲਾਬਿਆ ਤੂੰ ਯਾਦ ਕੀਤਾ ਸੀ ਕਲਗੀਆਂ ਵਾਲਾ ਕਦੋਂ ਮਿਲੇਗਾ, ਤੇ ਹੁਣ ਇਸ ਕਰਕੇ ਤੇਰੇ ਘਰ ਆਉਣੇ ਪੈ ਗਏ ਸਾਨੂੰ, ਤੂੰ ਯਾਦ ਕੀਤਾ ਸੀ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿਣ ਗੁਲਾਬਿਆ ਤੂੰ ਯਾਦ ਕੀਤਾ ਸੀ ਕਲਗੀਆਂ ਵਾਲਾ ਕਦੋਂ ਮਿਲੇਗਾ, ਤੇ ਹੁਣ ਇਸ ਕਰਕੇ ਤੇਰੇ ਘਰ ਆਉਣੇ ਪੈ ਗਏ ਸਾਨੂੰ, ਤੂੰ ਯਾਦ ਕੀਤਾ ਸੀ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਉਸ ਵਕਤ ਫਿਰ ਗੁਲਾਬੇ ਨੇ ਕਿਹਾ, ਮਹਾਰਾਜ ਜੀ ਬਸਤਰ ਆਪ ਜੀ ਦੇ ਬਦਲਣ ਵਾਲੇ ਨੇ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਉਸ ਵਕਤ ਫਿਰ ਗੁਲਾਬੇ ਨੇ ਕਿਹਾ, ਮਹਾਰਾਜ ਜੀ ਬਸਤਰ ਆਪ ਜੀ ਦੇ ਬਦਲਣ ਵਾਲੇ ਨੇ।
ਸੱਚੇ ਪਾਤਸ਼ਾਹ ਜੀ ਨੇ ਫਿਰ ਜਿਹੜੇ ਗੁਲਾਬੇ ਦੇ ਘਰ ਨਵੇਂ ਵਸਤਰ ਪਏ ਸਨ ਗੁਰੂ ਦੇ ਪਿਆਰੇ, ਉਹਦੀ ਮਾਤਾ ਸਵਾ ਕੇ ਰੱਖੀ ਬੈਠੀ ਸੀ।
ਸੱਚੇ ਪਾਤਸ਼ਾਹ ਜੀ ਨੇ ਫਿਰ
ਸਤਿਗੁਰੂ ਜੀ ਨੂੰ ਸਵਾ ਕੇ ਚੋਲਾ ਜਿਹੜੀ ਹੈ ਨਾ ਗੁਲਾਬੇ ਦੀ ਮਾਤਾ ਤਿਆਰ ਕਰੀ ਬੈਠੀ ਸੀ ਇਹ ਕਲਗੀਆਂ ਵਾਲਾ ਪਾਤਸ਼ਾਹ ਨੂੰ ਭੇਟਾ ਕਰਾਂਗੇ। ਆਪਣੇ ਹੱਥੀਂ ਉਹਨੂੰ ਗੁਰੂ ਦੇ ਪਿਆਰਿਓ ਬੁਣ ਕੇ ਚੰਗੀ ਤਰ੍ਹਾਂ ਕੱਤ ਕੇ ਗੁਰੂ ਦੇ ਪਿਆਰਿਓ ਬਣਾ ਕੇ ਖੱਦਰ ਦੀ ਬਣਾਇਆ ਕਰਦੇ ਸਨ ਉਸ ਵਕਤ। ਆਪਣੇ ਹੱਥੀਂ ਖੱਦਰ ਦੇ ਤਿਆਰ ਕਰਕੇ ਖੱਡੀ ਚੋਂ ਉਹਨੂੰ ਹੱਥਾਂ ਨਾਲ ਸਿਉਂ ਕੇ, ਕੋਈ ਮਸ਼ੀਨ ਵਾਲਾ ਕੰਮ ਨਹੀਂ ਸੀ, ਹੱਥਾਂ ਨਾਲ ਸਿਉਂਤਾ ਹੋਇਆ ਹੈ ਗੁਰੂ ਦੇ ਪਿਆਰਿਓ। ਜਿਹੜਾ ਚੋਲਾ ਉਹ ਚਿੱਟੇ ਰੰਗ ਦਾ ਸੀ, ਕਿਉਂਕਿ ਖੱਦਰ ਦਾ ਸੀ ਨਾ, ਉਹ ਚਿੱਟੇ ਰੰਗ ਦਾ ਸੀ। ਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ ਗੁਲਾਬਿਆ ਹੁਣ ਐਂ ਕਰ, ਕਹਿੰਦੇ ਵੀ ਇਸ ਨੂੰ ਰੰਗਵਾ ਦੇ। ਮਹਾਰਾਜ ਜੀ ਇੱਥੇ ਰੰਗਣ ਦਾ ਪ੍ਰਬੰਧ ਥੋੜਾ ਅੱਗੇ ਜਾ ਕੇ ਹੈ। ਚਲੋ ਕਹਿੰਦੇ ਮੈਂ ਪੰਜਾਬੀ ਨੂੰ ਪੁੱਛਦਾ, ਮੈਂ ਪੰਜਾਬੀ ਕੋਲ ਗਿਆ, ਉਹਦਾ ਸਾਥ ਲੈ ਕੇ ਚਲੋ ਮੈਂ ਕੱਪੜਾ ਰੰਗਾ ਲਵਾਂਗਾ। ਗੁਰੂ ਦੇ ਪਿਆਰਿਓ ਫਿਰ ਜਿਹੜੇ ਕੱਪੜੇ ਰੰਗਣ ਵਾਲੇ ਕੋਲ ਗਏ ਜਦੋਂ ਗੁਰੂ ਦੇ ਪਿਆਰੇ, ਉਹ ਆਖਣ ਲੱਗੇ ਵੀ ਹਜੇ ਤਾਂ ਤਿੰਨ ਚਾਰ ਦਿਨ ਲੱਗ ਜਾਣਗੇ, ਮੈਂ ਕਹਿੰਦੇ ਵੀ ਮੰਡੀ ਜਾਵਾਂਗਾ, ਰੰਗ ਲੈ ਕੇ ਆਵਾਂਗਾ, ਫਿਰ ਇਹਨੂੰ ਰੰਗਣ ਤੇ ਟਾਈਮ ਵੀ ਲੱਗ ਜਾਣਗੇ, ਸੁੱਕਣ ਤੇ ਵੀ ਟਾਈਮ ਲੱਗ ਜਾਣਗੇ। ਤੇ ਫਿਰ ਉਹ ਜਿਹੜਾ ਗੁਰੂ ਦੇ ਪਿਆਰਿਓ ਪੰਜਾਬਾ ਸੀ, ਗੁਰੂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਮਹਾਰਾਜ ਇਹ ਤਾਂ ਟਾਈਮ ਲੱਗ ਜਾਏਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਉਸ ਨੂੰ ਜਾ ਕੇ ਕਹਿ ਦੇਵੋ ਜਿਸ ਵਿੱਚ ਕੱਪੜਾ ਰੰਗਦਾ ਹੈ, ਪਾਣੀ ਪਾ ਕੇ, ਕਹਿੰਦੇ ਵੀ ਇਹ ਕੱਪੜਾ ਜਿਹੜਾ ਚੋਲਾ ਇਹ ਪਾ ਦੇਵੇ, ਕਹਿੰਦੇ ਵੀ ਇਹ ਪੱਕਾ ਰੰਗ ਹੋ ਜਾਏਗਾ, ਕਦੇ ਰੰਗ ਪਾਉਣ ਦੀ ਲੋੜ ਹੀ ਨਹੀਂ ਪੈਣੀ ਉਹਨੂੰ। ਸੱਚੇ ਪਾਤਸ਼ਾਹ ਮਹਾਰਾਜ ਨੇ ਉਸ ਨੂੰ ਜਾ ਕੇ ਪੰਜਾਬਾ ਤੇ ਗੁਲਾਬਾ ਦੋਨੇ ਗਏ। ਸਤਿਗੁਰੂ ਪਾਤਸ਼ਾਹ ਦੇ ਜਾਮਾ ਰੰਗਣ ਵਾਸਤੇ ਜਦੋਂ ਆਖਿਆ ਗੁਰੂ ਦੇ ਪਿਆਰਿਓ ਇਹ ਨੀਲਾ ਬਾਣਾ ਰੰਗ ਦੇ, ਬਾਣਾ ਨੀਲਾ ਰੰਗ ਦੇ ਇਸ ਨੂੰ। ਉਹ ਕਹਿਣ ਲੱਗੇ ਵੀ ਮੇਰੇ ਕੋਲ ਤਾਂ ਇਕੱਲਾ ਪਾਣੀ ਹੈ, ਰੰਗ ਮੁੱਕਿਆ ਹੈ, ਇੱਥੋਂ ਹੁਣ ਤੁਰ ਕੇ ਜਾਵਾਂਗਾ, ਕੋਈ ਸਾਧਨ ਵੀ ਨਹੀਂ ਹੈ, ਗੋਬਿੰਦਗੜ੍ਹ ਮੰਡੀ ਹੈ ਅੱਗੇ, ਉਧਰ ਜਾਣਾ। ਫਿਰ ਉਸ ਤੋਂ ਬਾਅਦ ਕਹਿੰਦੇ ਵੀ ਟਾਈਮ ਲੱਗ ਜਾਣਾ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਕਹਿੰਦੇ ਵੀ ਗੁਰੂ ਸਾਹਿਬ ਜੀ ਦਾ ਇਹ ਬਚਨ ਹੈ, ਜਿਸ ਵਿੱਚ ਤੂੰ ਕੱਪੜਾ ਰੋਜ਼ ਰੰਗਦਾ ਹੈ ਨਾ, ਉਸ ਵਿੱਚ ਕਹਿੰਦੇ ਵੀ ਪਾਣੀ ਭਰ ਦੇ ਮਟਕੇ 'ਚ ਤੇ ਉਹਦੇ ਵਿੱਚ ਕਹਿੰਦੇ ਡੁਬੋ ਦੇ, ਕਹਿੰਦੇ ਵੀ ਇਹ ਰੰਗ ਚੜ ਜਾਏਗਾ। ਕਹਿੰਦੇ ਵੇਖੀ ਨਾ, ਨਾ ਕਿਸੇ ਨੂੰ ਦੱਸੀ, ਤੈਨੂੰ ਕਦੇ ਕਹਿੰਦੇ ਵੀ ਜਿਹੜੇ ਰੰਗ ਤੈਨੂੰ ਕਹਿੰਦੇ ਵੀ ਕਰਨ ਦੀ ਲੋੜ ਪਵੇ ਉਸੇ ਰੰਗ ਵਿੱਚ ਕੱਪੜਾ ਕਹਿੰਦੇ ਰੰਗਿਆ ਹੋਏ ਕਰੇਗਾ।
ਗੁਰੂ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਵਚਨ ਦਿੱਤਾ, ਉਹਨਾਂ ਨੇ ਵਚਨ ਮੰਨ ਲਿਆ। ਜਦੋਂ ਉਹ ਚੋਲਾ ਨੀਲੇ ਰੰਗ ਦਾ ਗੁਰੂ ਦੇ ਪਿਆਰੇ ਹੋਇਆ ਤੇ ਉਹ ਰੰਗਣ ਵਾਲਾ ਜਿਹੜਾ ਸੇਵਕ ਸੀ ਉਹ ਵੀ ਗੁਰੂ ਦੇ ਪਿਆਰੇ ਗੁਰੂ ਦਾ ਮੁਰੀਦ ਬਣ ਗਿਆ। ਕਹਿੰਦੇ ਵੀ ਜਿਸ ਗੁਰੂ ਨੇ ਕਹਿੰਦਾ ਜਾਮਾ ਰੰਗਣ ਵਾਸਤੇ ਭੇਜਿਆ, ਮੈਂ ਉਹਦੇ ਦਰਸ਼ਨ ਕਰਨੇ ਨੇ, ਮੈਨੂੰ ਦਰਸ਼ਨ ਕਰਾ ਦਿਓ। ਪਰਿਵਾਰ ਸਮੇਤ ਉਸਨਾਂ ਨੇ ਦਰਸ਼ਨ ਕੀਤਾ ਗੁਰੂ ਦੇ ਪਿਆਰਿਓ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਫਿਰ ਨੀਲਾ ਬਾਣਾ ਪਹਿਨ ਕੇ ਊਚ ਦੇ ਪੀਰ ਬਣੇ। ਨਬੀ ਖਾਂ, ਗਨੀ ਖਾਂ, ਮਾਨ ਸਿੰਘ ਤੇ ਧਰਮ ਸਿੰਘ ਨੇ ਪਾਲਕੀ ਚੁੱਕੀ ਹੋਈ। ਭਾਈ ਦਇਆ ਸਿੰਘ ਜੀ ਚੌਰ ਸਾਹਿਬ ਕਰਦੇ ਹਨ। ਹੁਣ ਫੌਜ ਦੇ ਜਿਹੜੇ ਗਸ਼ਤ ਹੈ ਉਹ ਅੱਗੇ ਗੁਰੂ ਦੇ ਪਿਆਰੇ ਪਹਿਰਾ ਲਾਈ ਬੈਠੀ ਹੈ, ਚਾਰੇ ਪਾਸੇ ਨਾਕਾ ਲਾਈ ਬੈਠੇ ਨੇ ਵੀ ਕਿਸੇ ਪਾਸੇ ਤੇ ਗੁਰੂ ਨੂੰ ਲੰਘਣ ਨਹੀਂ ਦੇਣਾ। ਪਤਾ ਲੱਗ ਗਿਆ ਵੀ ਮਾਛੀਵਾੜੇ ਦੇ ਵਿੱਚ ਹੀ ਹੈ, ਪਰ ਕਿਸੇ ਅੱਗੇ ਨਹੀਂ ਲੰਘਣ ਦੇਣਾ। ਚਾਰੇ ਪਾਸੇ ਘੇਰਾ ਪਾ ਲਿਆ ਮਾਛੀਵਾੜੇ ਨੂੰ ਵੀ। ਗੁਰੂ ਦੇ ਪਿਆਰਿਓ, ਜੋ ਗੁਰੂ ਸਾਹਿਬ ਜੀ ਨੂੰ ਘਰ ਘਰ ਦੇ, ਪਿੰਡ ਪਿੰਡ ਦੇ ਗੁਰੂ ਦੇ ਪਿਆਰਿਓ ਲੱਭਦੇ ਫਿਰਨ ਤੇ ਗੁਰੂ ਗੋਬਿੰਦ ਸਿੰਘ ਮਾਛੀਵਾੜੇ ਦੇ ਵਿੱਚ ਹੀ ਹੈ। ਇਹਨਾਂ ਪਾਲਕੀ ਗੁਰੂ ਦੇ ਪਿਆਰਿਓ ਚੁੱਕੀ ਹੋਈ ਹੈ ਦੋਨੇ ਪਾਸੇ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਪਾਲਕੀ ਤੇ ਬਿਰਾਜਮਾਨ ਹਨ। ਅੱਗੇ ਪਹਿਰਾ ਲੱਗਿਆ ਹੋਇਆ ਹੈ। ਇਹਨਾਂ ਪਾਲਕੀ ਖਿਲਾਰ ਕੇ ਗੁਰੂ ਦੇ ਪਿਆਰੇ ਪੁੱਛਿਆ, ਗਨੀ ਖਾਂ ਔਰ ਨਬੀ ਖਾਂ ਤੇ ਗਨੀ ਖਾਂ ਨੇ ਦੱਸਿਆ ਇਹ ਸਾਡੇ ਊਚ ਦੇ ਪੀਰ ਹਨ। ਸਨਾਖਤ ਲਈ ਕਾਜੀ ਪੀਰ ਮੁਹੰਮਦ ਨੂੰ ਕਹਿੰਦੇ ਵੀ ਸੱਦਿਆ ਹੈ। ਉਸ ਨੇ ਆ ਕੇ ਕਹਿੰਦੇ ਵੀ ਸਜਦਾ ਕੀਤਾ ਤੇ ਆਖਿਆ ਇਹ ਖੁਦਾ ਨੂੰ ਪੂਰੇ ਹੋਏ ਬੜੇ ਪ੍ਰਸਿੱਧ ਕਹਿੰਦੇ ਵੀ ਊਚ ਦੇ ਪੀਰ ਹਨ। ਫੌਜ ਨੂੰ ਤਸੱਲੀ ਹੋ ਗਈ ਗੁਰੂ ਦੇ ਪਿਆਰੋ। ਕਾਜੀ ਨੇ ਕਿਹਾ ਇਹ ਵਾਕਈ ਊਚ ਦੇ ਪੀਰ ਹਨ ਤੇ ਫੌਜ ਨੂੰ ਤਸੱਲੀ ਹੋ ਗਈ ਤੇ ਅੱਗੇ ਚਲੇ। ਹੁਣ ਗੁਰੂ ਦੇ ਪਿਆਰਿਓ ਊਚ ਦੇ ਪੀਰ ਦੇ ਸਰੂਪ ਵਿੱਚ ਲੰਮੇ ਜੱਟਪੁਰੇ ਸਤਿਗੁਰੂ ਜੀ ਪਹੁੰਚ ਗਏ। ਲੰਮੇ ਜੱਟਪੁਰੇ ਰਾਏ ਕੱਲੇ ਦੇ ਨਾਲ ਇਥੋਂ ਮਾਹੀ ਵੀ ਭੇਜਿਆ ਸਰਹੰਦ ਸਤਿਗੁਰੂ ਜੀ, ਫਿਰ ਇਸ ਤੇ ਮਾਹੀ ਨੂੰ ਭੇਜਦੇ ਨੇ, ਨੂਰਾ ਮਾਹੀ ਨੂੰ। ਗੁਰੂ ਦੇ ਪਿਆਰਿਓ ਸਤਿਗੁਰੂ ਜੀ ਰਾਏ ਜਿਹੜੇ ਕੱਲੇ ਹਨ, ਅੱਜ ਰਾਏਕੋਟ ਹੈ ਨਾ, ਉਹ ਰਾਏ ਕੱਲੇ ਸੀ ਪਹਿਲਾਂ। ਇੱਥੇ ਦਾ ਰਾਏ ਕੱਲੇ ਜਿਹੜਾ ਸੀ ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਨਿਹਾਲ ਹੋਇਆ। ਗੁਰੂ ਦੇ ਪਿਆਰਿਓ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਰਸ਼ਨ ਕੀਤੇ ਨੇ, ਨਿਹਾਲ ਹੋਇਆ ਤੇ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਲੱਗਿਆ ਰਿਹਾ। ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਿਰ ਲੰਮੇ ਜੱਟਪੁਰੇ ਚਲੇ ਗਏ। ਲੰਮੇ ਜੱਟਪੁਰੇ ਤੋਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਵੀ ਕਹਿਣ ਲੱਗ ਵੀ ਨੂਰਾ ਮਾਈ ਸੁਨੇਹਾ ਲੈਣ ਵਾਸਤੇ ਭੇਜਿਆ ਨੂਰੇ ਮਾਈ ਨੂੰ। ਸਰਹੰਦ ਕਹਿੰਦੇ ਵੀ ਉੱਥੋਂ ਚਾਲੀ ਕੋਹ ਪੈਂਡਾ ਸੀ ਗੁਰੂ ਦੇ ਪਿਆਰਿਓ। ਜਾਨ ਚਾਲੀ ਕੋਹ ਆਉਣ ਕਰਕੇ ਉਹ ਖਬਰ ਲੈ ਕੇ ਆਇਆ ਗੁਰੂ ਦੇ ਪਿਆਰਿਓ ਕਈ ਦਿਨਾਂ ਤੋਂ। ਸਤਿਗੁਰੂ ਜੀ ਲੰਮੇ ਜੱਟ ਪੂਰੇ ਬਹੁਤ ਸਮੇਂ ਰਹੇ ਔਰ ਰਾਏਕੋਟ ਦੇ ਇਲਾਕੇ ਨੂੰ ਸਤਿਗੁਰੂ ਜੀ ਤਾਰਦੇ ਰਹੇ। ਔਰ ਅੱਗੇ ਜਿਹੜੀ ਫੌਜ ਲੱਗੀ ਹੋਈ ਹੈ ਉਹ ਗੁਰੂ ਸਾਹਿਬ ਦੇ ਭਾਲ ਵਿੱਚ ਨੇ ਹਜੇ। ਗੁਰੂ ਸਾਹਿਬ ਜੀ ਉਹਨਾਂ ਦੇ ਫੌਜ ਦੇ ਵਿੱਚ ਵਿਚਾਲੇ ਹੀ ਫਿਰਦੇ ਨੇ, ਪਰ ਉਹ ਭਾਲ ਵਿੱਚ ਨੇ, ਉਹਨਾਂ ਨੂੰ ਦਿਸ ਨਹੀਂ ਰਿਹਾ ਗੁਰੂ ਸਾਹਿਬ ਜੀ ਕਿੱਥੇ ਨੇ। ਤੇ ਉਸ ਨੇ ਆ ਕੇ ਦੱਸਿਆ ਗੁਰੂ ਸਾਹਿਬ ਜੀ ਨੂੰ, ਇੱਕ ਪੰਡਤ ਹੈ ਮਹਾਰਾਜ ਜਿਹਦਾ ਪਿੰਡ ਖੇੜੀ ਹੈ, ਉਹ ਆਪ ਦੇ ਘਰ ਵੀ ਕਹਿੰਦੇ ਵੀ ਸੇਵਾ ਦੇ ਵਿੱਚ ਰਿਹਾ, ਉਹ ਲਾਂਗਰੀ ਰਿਹਾ ਮਹਾਰਾਜ ਤੁਹਾਡੇ ਘਰ ਵਿੱਚ। ਮਾਤਾ ਜੀ ਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਘਰ ਪੁੱਜਿਆ ਉਹ। ਮਹਾਰਾਜ ਜੀ ਇਹ ਖਬਰ ਮਿਲੀ ਹੈ। ਮੋਰਾਂ ਦੀ ਖੁਰਜੀ ਵੇਖ ਕੇ ਲਾਲਚੀ ਨੇ ਛੁਪਾ ਲਈ ਹੈ, ਇਹ ਸੇਵਕ ਕਿਤੇ ਬਾਹਰ ਗਿਆ ਸੀ, ਰੌਲਾ ਪਾਈ। ਕਹਿੰਦੇ ਪਿੰਡ ਵਿੱਚ ਚੋਰੀ ਬੜੀ ਹੁੰਦੀ ਹੈ, ਆਪਣਾ ਸਮਾਨ ਸੰਭਾਲ ਕੇ ਰੱਖਣਾ। ਸੇਵਾਦਾਰ ਆ ਗਿਆ ਤੇ ਮਾਤਾ ਜੀ ਨੇ ਆਖਿਆ ਸਮਾਨ ਸੰਭਾਲ ਲੈ ਭਾਈ। ਉਹ ਕਹਿੰਦਾ ਕਿ ਮੋਰਾਂ ਵਾਲੀ ਖੁਰਜੀ ਕੋਈ ਨਹੀਂ ਹੈ ਇੱਥੇ। ਗੰਗੂ ਨੂੰ ਪੁੱਛਿਆ ਤਾਂ ਕਿਤੇ ਰੱਖੀ ਹੋਣੀ ਹੈ, ਕਹਿ ਦਿੱਤਾ ਮਾਤਾ ਜੀ ਨੇ ਕਿਤੇ ਰੱਖੀ ਹੋਣੀ ਹੈ ਗੰਗੂਆ, ਕਹਿੰਦੇ ਭੁੱਲ ਗਿਆ ਹੋਏਗਾ ਤੂੰ, ਪਰ ਇਹ ਛੁਪਾ ਕੇ ਆਇਆ ਸੀ ਮਹਾਰਾਜ। ਤੇ ਮਾਤਾ ਜੀ ਦੇ ਜਿਹੜੇ ਖੁਰਜੀ ਸੀ ਨਾ, ਛੋਟੀ ਜਿਹੀ ਥੈਲੀ ਜਿਹੀ ਹੁੰਦੀ, ਉਹ ਚ ਮੋਹਰਾਂ ਸੀਗੀਆਂ, ਤਾਂ ਉਹ ਛੁਪਾ ਕੇ ਆਇਆ ਸੀ ਤੇ ਮਾਤਾ ਜੀ ਨੇ ਕਹਿ ਦਿੱਤਾ ਕਿਤੇ ਛੁਪਾ ਕੇ ਰੱਖਿਆ ਹੋਣਾ, ਚਲੋ ਕੋਈ ਗੱਲ ਨਹੀਂ। ਤਾਂ ਉਸਨੇ ਕਹਿਣਾ ਕੀਤਾ ਕਿ ਨਾਲੇ ਤੁਹਾਨੂੰ ਮੈਂ ਦੁਸ਼ਮਣਾਂ ਤੋਂ ਬਚਾ ਕੇ ਰੱਖਾਂ, ਦੁਸ਼ਮਣਾਂ ਤੋਂ ਬਚਾ ਕੇ ਘਰ ਲਿਆਂਦਾ, ਮੈਂ ਆਪਣੇ ਮੌਤ ਨੂੰ ਤਲੀ ਤੇ ਰੱਖ ਕੇ ਆਪ ਜੀ ਦੀ ਮੈਂ ਸੇਵਾ ਕੀਤੀ, ਤੁਸੀਂ ਮੈਨੂੰ ਆਹ ਦੂਸ਼ਣ ਲਾਉਂਦੇ ਹੋ। ਗੰਗੂ ਕਹਿਣ ਲੱਗਿਆ ਖੇੜੀ ਦਾ ਰਹਿਣ ਵਾਲਾ ਇਹ ਗੁਰੂ ਦੇ ਪਿਆਰਿਓ, ਨਾਲੇ ਚੋਰ ਬਣਾਉਂਦੇ ਹੋ, ਨਿਕਲੋ ਕਹਿੰਦੇ ਵੀ ਮੇਰੇ ਘਰੋਂ ਘਰੋਂ ਬਾਹਰ ਕਰ ਦਿੱਤਾ। ਤੇ ਇਹ ਭੱਜਿਆ ਭੱਜਿਆ ਗੁਰੂ ਦੇ ਪਿਆਰਿਓ, ਦੁਸ਼ਟ ਨੇ ਮੋਰਿੰਡੇ ਜਾ ਕੇ ਥਾਣੇਦਾਰ ਨੂੰ ਬੁਲਾ ਲਿਆਂਦਾ। ਥਾਣੇਦਾਰ ਨੂੰ ਬੁਲਾ ਲਿਆਂਦਾ, ਫੜਾ ਦਿੱਤੇ। ਉਹ ਫੜ ਕੇ ਸਰਹੰਦ ਲੈ ਗਏ ਨੇ। ਪੋਹ ਦਾ ਮਹੀਨਾ, ਠੰਡ ਬਹੁਤ ਹੈ, ਆਪ ਜੀ ਨੂੰ ਪਤਾ ਹੀ ਆ ਨਾ। ਠੰਡੇ ਬੁਰਜ ਵਿੱਚ ਗੁਰੂ ਦੇ ਪਿਆਰਿਓ ਇੱਥੋਂ ਫਿਰ ਮੋਰਿੰਡੇ ਤੋਂ ਬਾਅਦ ਰੱਖ ਕਰਕੇ ਅੱਜ ਦੇ ਦਿਨ ਮੋਰਿੰਡੇ ਤੋਂ ਅੱਗੇ ਲੈ ਕੇ ਜਾ ਰਹੇ ਨੇ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਅੱਜ ਦੇ ਦਿਨ ਅੱਗੇ ਲੈ ਕੇ ਜਾ ਰਹੇ ਨੇ ਗੁਰੂ ਦੇ ਪਿਆਰਿਓ ਗੱਡੇ ਤੇ।
ਅੱਜ ਦੇ ਦਿਨ ਮੋਰਿੰਡੇ ਤੋਂ ਅੱਗੇ ਲੈ ਕੇ ਜਾ ਰਹੇ ਨੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਨੂੰ ਅੱਜ ਦੇ ਦਿਨ ਅੱਗੇ ਲੈ ਕੇ ਜਾ ਰਹੇ ਨੇ ਗੁਰੂ ਦੇ ਪਿਆਰੋ ਗੱਡੇ ਤੇ।
ਰਾਹ ਦੇ ਵਿੱਚ ਮਾਤਾਵਾਂ
ਰਾਹ ਦੇ ਵਿੱਚ ਮਾਤਾਵਾਂ
ਵੇਖਦੀਆਂ ਨੇ ਇਹਨਾਂ ਮਾਸੂਮ ਬੱਚਿਆਂ ਦਾ ਤੇ ਇਸ ਬੁੱਢੜੀ ਮਾਂ ਦਾ ਕੀ ਕਸੂਰ ਹੈ, ਜਿਹੜੇ ਸਿਪਾਹੀ ਫੜ ਕੇ ਲੈ ਕੇ ਜਾ ਰਹੇ ਨੇ, ਕੀ ਕਸੂਰ ਹੋਣਾ ਇਹਨਾਂ ਦਾ?
ਵੇਖਦੀਆਂ ਨੇ ਇਹਨਾਂ ਮਾਸੂਮ ਬੱਚਿਆਂ ਦਾ ਤੇ ਇਸ ਬੁੱਢੜੀ ਮਾਂ ਦਾ ਕੀ ਕਸੂਰ ਹੈ, ਜਿਹੜੇ ਸਿਪਾਹੀ ਫੜ ਕੇ ਲੈ ਕੇ ਜਾ ਰਹੇ, ਕੀ ਕਸੂਰ ਹੋਣਾ ਇਹਨਾਂ ਦਾ?
ਇਹਨਾਂ ਛੋਟੇ ਛੋਟੇ ਮਾਸੂਮ ਬੱਚਿਆਂ ਨੇ ਕਿਹੜੀ ਗਲਤੀ ਕੀਤੀ ਹੋਣੀ ਆ ਜਿਹੜੇ ਇਸ ਤਰ੍ਹਾਂ ਲੈ ਕੇ ਜਾ ਰਹੇ ਨੇ?
ਇਹਨਾਂ ਛੋਟੇ ਛੋਟੇ ਮਾਸੂਮ ਬੱਚਿਆਂ ਨੇ ਕਿਹੜੀ ਗਲਤੀ ਕੀਤੀ ਹੋਣੀ ਜਿਹੜੇ ਇਸ ਤਰ੍ਹਾਂ ਲੈ ਕੇ ਜਾ ਰਹੇ ਨੇ?
ਇਹਨਾਂ ਨੂੰ ਕਹਿੰਦੇ ਵੀ ਭੋਰਾ ਤਰਸ ਵੀ ਨਹੀਂ ਹੈ।
ਇਹਨਾਂ ਨੂੰ ਕਹਿੰਦੇ ਵੀ ਭੋਰਾ ਤਰਸ ਵੀ ਨਹੀਂ ਹੈ।
ਮਾਸੂਮ ਬੱਚਿਆਂ ਨੂੰ ਕਹਿੰਦੇ ਵੀ ਦੇਖੋ ਕੋਈ ਉੱਤੇ ਕੱਪੜਾ ਵੀ ਨਹੀਂ ਹੈ, ਗੱਡੇ ਤੇ ਬਿਠਾਏ ਨੇ, ਕੱਪੜਾ ਵੀ ਕੋਈ ਨਹੀਂ ਗੁਰੂ ਦੇ ਪਿਆਰਿਓ।
ਮਾਸੂਮ ਬੱਚਿਆਂ ਨੂੰ ਕਹਿੰਦੇ ਵੀ ਦੇਖੋ ਕੋਈ ਉੱਤੇ ਕੱਪੜਾ ਵੀ ਨਹੀਂ ਹੈ, ਗੱਡੇ ਤੇ ਬਿਠਾਏ ਨੇ, ਕੱਪੜਾ ਵੀ ਕੋਈ ਨਹੀਂ ਗੁਰੂ ਦੇ ਪਿਆਰਿਓ।
ਤੇ ਉਹ ਜਾ ਰਹੇ ਨੇ ਰਾਹ ਦੇ ਵਿੱਚ, ਸਾਰੇ ਮੂੰਹ ਤੇ ਉਂਗਲੀਆਂ ਲੈ ਰਹੇ ਨੇ ਗੁਰੂ ਦੇ ਪਿਆਰਿਓ।
ਤੇ ਉਹ ਜਾ ਰਹੇ ਨੇ ਰਾਹ ਦੇ ਵਿੱਚ, ਸਾਰੇ ਮੂੰਹ ਤੇ ਉਂਗਲੀਆਂ ਲੈ ਰਹੇ ਨੇ ਗੁਰੂ ਦੇ ਪਿਆਰਿਓ।
ਰਾਹ ਦੇ ਵਿੱਚ ਜੋ ਕੁਛ ਦੇਖ ਰਹੇ ਨੇ, ਕੋਈ ਖੂਹਾਂ 'ਚ ਪਾਣੀ ਭਰਦਾ ਉਹ ਵੇਖ ਰਹੇ ਨੇ,
ਰਾਹ ਦੇ ਵਿੱਚ ਜੋ ਕੁਛ ਦੇਖ ਰਹੇ ਨੇ, ਕੋਈ ਖੂਹਾਂ 'ਚ ਪਾਣੀ ਭਰਦਾ ਉਹ ਵੇਖ ਰਹੇ ਨੇ,
ਛੋਟੇ ਛੋਟੇ ਬੱਚੇ ਵੇਖ ਰਹੇ ਨੇ ਗੁਰੂ ਦੇ ਪਿਆਰਿਓ।
ਛੋਟੇ ਛੋਟੇ ਬੱਚੇ ਵੇਖ ਰਹੇ ਨੇ ਗੁਰੂ ਦੇ ਪਿਆਰਿਓ।
ਆਖ ਰਹੇ ਨੇ ਇਹਨਾਂ ਨੂੰ ਤੁਸੀਂ ਕਿੱਧਰ ਲੈ ਕੇ ਜਾ ਰਹੇ ਹੋ?
ਆਖ ਰਹੇ ਨੇ ਇਹਨਾਂ ਨੂੰ ਤੁਸੀਂ ਕਿੱਧਰ ਲੈ ਕੇ ਜਾ ਰਹੇ ਹੋ?
ਉਸ ਵਕਤ ਗੁਰੂ ਦੇ ਪਿਆਰਿਓ
ਉਸ ਵਕਤ ਗੁਰੂ ਦੇ ਪਿਆਰਿਓ
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਾਲ ਦੋ ਮਾਤਾ ਜੀ ਹੁਣ ਮੋਰਿੰਡੇ ਤੋਂ ਗੁਰੂ ਦੇ ਪਿਆਰਿਓ ਚੱਲਦੇ ਹੋਏ ਸਰਹੰਦ ਨੂੰ ਲੈ ਕੇ ਗਏ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਾਲ ਦੋ ਮਾਤਾ ਜੀ ਹੁਣ ਮੋਰਿੰਡੇ ਤੋਂ ਗੁਰੂ ਦੇ ਪਿਆਰਿਓ ਚੱਲਦੇ ਹੋਏ ਸਰਹੰਦ ਨੂੰ ਲੈ ਕੇ ਗਏ।
ਸਰਹੰਦ ਨੂੰ ਜਦੋਂ ਲੈ ਕੇ ਗਏ ਤਾਂ ਹੁਕਮ ਇਹ ਸੀ
ਸਰਹੰਦ ਨੂੰ ਜਦੋਂ ਲੈ ਕੇ ਗਏ ਤਾਂ ਹੁਕਮ ਇਹ ਸੀ
ਵੀ ਠੰਡੇ ਬੁਰਜ ਵਿੱਚ ਰੱਖੋ, ਪਹਿਲਾਂ ਇਹਨੂੰ ਬੰਦ ਕਰਕੇ ਇਹਨਾਂ ਨੂੰ ਰੱਖੋ, ਇਹ ਉੱਥੇ ਠੰਡੇ ਬੁਰਜ ਵਿੱਚ ਰਹਿਣਗੇ ਤਾਂ ਇਹ ਕਹਿੰਦੇ ਵੀ ਮੰਨ ਜਾਣਗੇ, ਆਪਣੇ ਧਰਮ ਛੱਡ ਕੇ ਸਾਡੇ ਧਰਮ ਵਿੱਚ ਆ ਜਾਣਗੇ।
ਵੀ ਠੰਡੇ ਬੁਰਜ ਵਿੱਚ ਰੱਖੋ, ਪਹਿਲਾਂ ਇਹਨੂੰ ਬੰਦ ਕਰਕੇ ਇਹਨਾਂ ਨੂੰ ਰੱਖੋ, ਇਹ ਉੱਥੇ ਠੰਡੇ ਬੁਰਜ ਵਿੱਚ ਰਹਿਣਗੇ ਤਾਂ ਇਹ ਕਹਿੰਦੇ ਵੀ ਮੰਨ ਜਾਣਗੇ, ਆਪਣੇ ਧਰਮ ਛੱਡ ਕੇ ਸਾਡੇ ਧਰਮ ਵਿੱਚ ਆ ਜਾਣਗੇ।
ਸੂਬਾ ਸਰਹੰਦ ਦਾ ਇਹ ਵਜੀਦ ਖਾਨ ਦਾ ਇਹ ਸਿਆਸਤ ਸੀ, ਚਾਲ ਸੀ ਗੁਰੂ ਦੇ ਪਿਆਰਿਓ।
ਸੂਬਾ ਸਰਹੰਦ ਦਾ ਇਹ ਵਜੀਦ ਖਾਨ ਦਾ ਇਹ ਸਿਆਸਤ ਸੀ, ਚਾਲ ਸੀ ਗੁਰੂ ਦੇ ਪਿਆਰਿਓ।
ਇਸੇ ਤਰ੍ਹਾਂ ਫਿਰ ਠੰਡੇ ਬੁਰਜ ਵਿੱਚ ਰੱਖਿਆ ਗਿਆ।
ਇਸੇ ਤਰ੍ਹਾਂ ਫਿਰ ਠੰਡੇ ਬੁਰਜ ਵਿੱਚ ਰੱਖਿਆ ਗਿਆ।
ਕਈ ਦਿਨ ਗੁਰੂ ਦੇ ਪਿਆਰਿਓ ਇਸ ਤਰ੍ਹਾਂ ਜੋ ਬਾਹਰੋਂ ਬਾਰੀ
ਕਈ ਦਿਨ ਗੁਰੂ ਦੇ ਪਿਆਰਿਓ ਇਸ ਤਰ੍ਹਾਂ ਜੋ ਬਾਹਰੋਂ ਬਾਰੀ
ਕਚਹਿਰੀ ਦੇ ਵਿੱਚ ਲਿਜਾਏ ਗਏ ਨੇ।
ਕਚਹਿਰੀ ਦੇ ਵਿੱਚ ਲਿਜਾਏ ਗਏ ਨੇ।
ਅਗਲੇ ਦੀਵਾਨ ਵਿੱਚ ਆਪਾਂ ਸਰਵਣ ਕਰਾਂਗੇ ਗੁਰੂ ਪਾਤਸ਼ਾਹ ਜੀ ਦੇ ਬੱਚੇ ਕਿਵੇਂ ਪੇਸ਼ੀ ਦੇ ਵਿੱਚ ਹਾਜ਼ਰ ਹੋਣਗੇ ਤਾਂ ਕੀ ਕਹਿਣਗੇ ਸੂਬਾ ਸਰਹੰਦ ਨੂੰ।
ਅਗਲੇ ਦੀਵਾਨ ਵਿੱਚ ਆਪਾਂ ਸਰਵਣ ਕਰਾਂਗੇ ਗੁਰੂ ਪਾਤਸ਼ਾਹ ਜੀ ਦੇ ਬੱਚੇ ਕਿਵੇਂ ਪੇਸ਼ੀ ਦੇ ਵਿੱਚ ਹਾਜ਼ਰ ਹੋਣਗੇ, ਤਾਂ ਕੀ ਕਹਿਣਗੇ ਸੂਬਾ ਸਰਹੰਦ ਨੂੰ।
ਔਰ
ਔਰ
ਸਤਿਗੁਰੂ ਦੇ ਸਨਮੁਖ ਰਹਿਣ ਵਾਲੇ ਪਿਆਰੇ ਬੱਚੇ ਮਾਤਾ ਜੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਵਿੱਚ ਰਹਿ ਕੇ ਆਪਣੇ ਪਤੀ ਦੀ ਕੁਰਬਾਨੀ ਦੱਸ ਰਹੀ ਹੈ ਆਪਣੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ।
ਸਤਿਗੁਰੂ ਦੇ ਸਨਮੁਖ ਰਹਿਣ ਵਾਲੇ ਪਿਆਰੇ ਬੱਚੇ ਮਾਤਾ ਜੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਵਿੱਚ ਰਹਿ ਕੇ ਆਪਣੇ ਪਤੀ ਦੀ ਕੁਰਬਾਨੀ ਦੱਸ ਰਹੀ ਹੈ ਆਪਣੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ।
ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਕੁਰਬਾਨੀ ਦੱਸ ਰਹੀ ਹੈ, ਸਿੰਘਾਂ ਦੀ ਕੁਰਬਾਨੀਆਂ ਦੱਸ ਰਹੀ ਹੈ, ਉਹਨਾਂ ਨੂੰ ਦ੍ਰਿੜ ਵਿਸ਼ਵਾਸ ਨਾਲ ਪੱਕਾ ਕਰ ਰਹੀ ਹੈ।
ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਕੁਰਬਾਨੀ ਦੱਸ ਰਹੀ ਹੈ, ਸਿੰਘਾਂ ਦੀ ਕੁਰਬਾਨੀਆਂ ਦੱਸ ਰਹੀ ਹੈ, ਉਹਨਾਂ ਨੂੰ ਦ੍ਰਿੜ ਵਿਸ਼ਵਾਸ ਨਾਲ ਪੱਕਾ ਕਰ ਰਹੀ ਹੈ।
ਪੇਸ਼ੀ ਤੇ ਜਾਣ ਤੋਂ ਪਹਿਲਾਂ ਪੱਕਾ ਦ੍ਰਿੜ ਕਰ ਕਰਾ ਕੇ ਬੱਚਿਆਂ ਨੂੰ ਪੂਰੇ ਭਰੋਸੇਬੰਦ ਕਰ ਰਹੀ ਹੈ।
ਪੇਸ਼ੀ ਤੇ ਜਾਣ ਤੋਂ ਪਹਿਲਾਂ ਪੱਕਾ ਦ੍ਰਿੜ ਕਰ ਕਰਾ ਕੇ ਬੱਚਿਆਂ ਨੂੰ ਪੂਰੇ ਭਰੋਸੇ ਬੰਦ ਕਰ ਰਹੀ ਹੈ।
ਇਸੇ ਤਰ੍ਹਾਂ ਗੁਰੂ ਦੇ ਪਿਆਰਿਓ ਆਪਣਾ ਵੀ ਫਰਜ਼ ਬਣਦਾ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ।
ਇਸੇ ਤਰ੍ਹਾਂ ਗੁਰੂ ਦੇ ਪਿਆਰਿਓ ਆਪਣਾ ਵੀ ਫਰਜ਼ ਬਣਦਾ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ।
ਗੁਰੂ ਦੇ ਪਿਆਰਿਓ, ਆਪਣੇ ਬੱਚਿਆਂ ਨੂੰ ਇਤਿਹਾਸ ਦੱਸੀਏ, ਸਾਹਿਬਜ਼ਾਦਿਆਂ ਦੇ ਇਤਿਹਾਸ ਦੱਸੀਏ, ਕੀ ਇਤਿਹਾਸ ਹੈ। ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਇਤਿਹਾਸ ਦੱਸੀਏ, ਗੁਰੂ ਤੇਗ ਬਹਾਦਰ ਮਹਾਰਾਜ ਇਤਿਹਾਸ ਨੂੰ ਦੱਸੀਏ, ਪੜ੍ਹੀਏ, ਬੱਚਿਆਂ ਨੂੰ ਪੜ੍ਹਾਈਏ। ਇਹਨਾਂ ਨੂੰ ਆਉਣ ਵਾਲੇ ਪੀੜ੍ਹੀ ਨੂੰ ਪਤਾ ਲੱਗੇ ਵੀ ਆਪਣੀ ਕੁਰਬਾਨੀ ਕੀ ਹੈ। ਜੇ ਇਹਨਾਂ ਨੂੰ ਦੱਸਿਆ ਹੀ ਨਾ ਤਾਂ ਫਿਰ ਆਉਣ ਵਾਲੇ ਪੀੜ੍ਹੀਆਂ ਨੂੰ ਕੀ ਪਤਾ ਵੀ ਆਪਣੇ ਧਰਮ ਵਿੱਚ ਕਿੰਨੀਆਂ ਕੁਰਬਾਨੀਆਂ ਹੋਈਆਂ ਨੇ। ਗੁਰੂ ਦੇ ਪਿਆਰਿਓ, ਪਹਿਲਾਂ ਕੋਈ ਸਾਨੂੰ ਦੱਸਣ ਵਾਲਾ ਨਹੀਂ ਸੀ, ਅਸੀਂ ਜਿਹੋ ਜਿਹੇ ਕੋਈ ਸੁਣ ਲੈਂਦੇ ਬਸ ਉਹੋ ਜਿਹੇ ਠੀਕ ਸੀ, ਬਸ ਉਹੀ ਹਾਲ ਸੀ ਸਾਡਾ, ਇੰਨਾ ਪਤਾ ਨਹੀਂ ਸੀ। ਜਾਂ ਕਿਸੇ ਨੇ ਬਾਬਿਆਂ ਦਾ ਦੱਸ ਪਾਤਾ ਉੱਧਰ ਨੂੰ ਚਲੇ ਗਏ, ਜਾਂ ਉੱਧਰ ਫਲਾਣੇ ਥਾਂ ਤੇ ਉੱਧਰ ਚਲੇ ਗਏ, ਬਸ ਐਂ ਭੰਬਲ ਭੂਸੇ 'ਚ ਸਾਨੂੰ ਪਾ ਕੇ ਰੱਖਿਆ ਸੀ। ਆਪਣਾ ਇਤਿਹਾਸ ਐਡਾ ਵੱਡਾ ਗੌਰਵਮਈ ਇਤਿਹਾਸ ਹੈ, ਕੁਰਬਾਨੀਆਂ ਦਾ ਇਤਿਹਾਸ ਹੈ। ਗੁਰੂ ਬਾਣੀ ਸਾਡਾ ਅੰਗ ਅੰਗ ਦਾ ਰੱਖਿਅਕ ਹੈ, ਸ਼ਕਤੀ ਭਰਨ ਵਾਲਾ ਹੈ ਗੁਰਬਾਣੀ। ਇਹਦੇ ਲੜ ਲਾ ਕੇ ਗੁਰੂ ਦੇ ਪਿਆਰਿਓ ਆਪਣੇ ਜਨਮਾਂ ਨੂੰ ਸਫਲਾ ਕਰੀਏ, ਆਪਣੇ ਬੱਚਿਆਂ ਨੂੰ ਗੁਰਸਿੱਖੀ ਬਣਾਈਏ। ਕੇਸ ਰੱਖੋ ਆਪਣੇ ਬੱਚਿਆਂ ਦੇ, ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਗੁਰੂ ਦੇ ਪਿਆਰਿਓ ਆਪਣੇ ਬੱਚਿਆਂ ਦੇ ਕੇਸ ਨਾ ਕਤਲ ਕਰਾਓ। ਪਹਿਲਾਂ ਆਪਣੇ ਬੱਚਿਆਂ ਦੇ ਅੱਗੇ ਜਾ ਕੇ ਜੋ ਮਰਜ਼ੀ ਕਰਨ ਉਹ, ਤੁਹਾਡਾ ਜਿਹੜਾ ਫਰਜ਼ ਹੈ ਤੁਸੀਂ ਕਰੋ। ਮਾਂ ਬਾਪ ਦਾ ਜਿਹੜਾ ਫਰਜ਼ ਹੈ ਕੇਸ ਰੱਖਣਾ, ਬੱਚਿਆਂ ਦੀ ਸੰਭਾਲ ਕਰਨੀ, ਪਾਲਣਾ, ਇਹ ਸਾਡਾ ਫਰਜ਼ ਹੈ। ਗਾਹਾਂ ਜਾ ਕੇ ਚਾਹੇ ਜੋ ਮਰਜ਼ੀ ਕਰਨ, ਜੇ ਅੱਜ ਤੁਸੀਂ ਮੁੱਢ ਬੰਨੋਗੇ ਤੇ ਅੱਗੇ ਜਾ ਕੇ ਗਲਤੀ ਵੀ ਕਰ ਲਏਗਾ ਤੇ ਦੁਬਾਰਾ ਫੇਰ ਉਸ ਲਾਈਨ ਤੇ ਆਏਗਾ ਉਹ। ਜੇ ਤੁਸੀਂ ਉਸ ਬੱਚੇ ਨੂੰ ਸ਼ੁਰੂ ਤੋਂ ਹੀ ਰੁੱਡ ਭੁੱਡ ਕਰਕੇ ਰੱਖਿਆ ਤੇ ਉਹ ਜ਼ਿੰਦਗੀ ਦੇ ਵਿੱਚ ਗੁਰੂ ਦੇ ਪਿਆਰੇ ਸਿੱਖੀ ਦੀ ਲਾਈਨ 'ਚ ਨਹੀਂ ਆਉਂਦਾ। ਜੇ ਸ਼ੁਰੂਆਤ ਉਹਨਾਂ ਦੀ ਕੀਤੀ ਹੈ ਸਿੱਖੀ ਦੇ ਨਾਲ, ਤਾਂ ਜੇ ਭੁੱਲ ਵੀ ਗਿਆ ਤੇ ਦੁਬਾਰਾ ਫਿਰ ਆਪਣੇ ਘਰ ਵਾਪਸ ਆ ਜਾਂਦਾ ਹੈ। ਜੇ ਘਰ ਹੀ ਨਾ ਦੱਸਿਆ ਤੇ ਆਪਣੇ ਘਰ ਕਿਵੇਂ ਆਏਗਾ? ਇਸ ਲਈ ਆਪਣੇ ਬੱਚਿਆਂ ਦੇ, ਗੁਰੂ ਦੇ ਪਿਆਰੇ ਛੋਟੇ ਛੋਟੇ ਬੱਚਿਆਂ ਦੇ ਕੇਸ ਕਤਲ ਨਾ ਕਰਾਓ। ਗੁਰੂ ਦੇ ਪਿਆਰਿਓ, ਜੂੜਾ ਕਰਿਆ ਕਰੋ, ਮਾਤਾ ਜੀ ਨੂੰ ਯਾਦ ਕਰਿਆ ਕਰੋ, ਭਾਈ ਤਾਰੂ ਸਿੰਘ ਜੀ ਨੂੰ ਯਾਦ ਕਰਿਆ ਕਰੋ। ਗੁਰੂ ਦੇ ਪਿਆਰੋ, ਜਿਨ੍ਹਾਂ ਨੇ ਖੋਪੜ ਲੁਹਾ ਦਿੱਤੇ ਪਰ ਕੇਸ ਕਤਲ ਨਹੀਂ ਹੋਣ ਦਿੱਤਾ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਦੇ ਕੁਰਬਾਨੀਆਂ ਨੂੰ ਯਾਦ ਕਰਕੇ ਆਪਣੇ ਬੱਚਿਆਂ ਨੂੰ ਕੇਸ ਰੱਖੋ ਤੇ ਗੁਰੂ ਦੇ ਪਿਆਰੋ ਸਿੱਖੀ ਵਾਲੇ ਪਾਸੇ ਬੱਚਿਆਂ ਨੂੰ ਲੈ ਕੇ ਆਓ। ਬੱਚੇ ਸਿੱਖੀ ਵਾਲੇ ਪਾਸੇ ਆਉਣਗੇ। ਅੱਗੇ ਵੱਡੇ ਹੋ ਕੇ ਚਾਹੇ ਉਹ ਵੀਹ ਪੱਚੀ ਸਾਲ ਦੇ ਹੋ ਗਏ, ਤੀਹ ਸਾਲ ਦੇ ਹੋ ਗਏ, ਉਹ ਆਪਣੀ ਮਨਮਰਜ਼ੀ ਕਰਨਗੇ, ਪਰ ਥੋੜ੍ਹਾ ਸਮਾਂ ਬਦਲ ਕੇ ਆਪਣੇ ਆਪ ਆਪਣੇ ਲਾਈਨ ਤੇ ਜ਼ਰੂਰ ਆ ਜਾਣਗੇ। ਇਸ ਲਈ ਸਾਡੇ ਗੁਰੂ ਦੇ ਪਿਆਰੇ ਜਿਹੜੇ ਨੇ, ਭਾਵੇਂ ਉਹ ਸ਼ਰਾਬਾਂ ਪੀਂਦੇ ਨੇ, ਪਰ ਸਹਿਜੇ ਸਹਿਜੇ ਉਹ ਬਦਲ ਜਾਂਦੇ ਨੇ। ਗੁਰੂ ਦੇ ਪਿਆਰਿਓ, ਚਾਹੇ ਕੇਸ ਕਤਲ ਕਰਵਾ ਲੈਂਦੇ ਨੇ, ਬਾਅਦ ਦੇ ਵਿੱਚ ਸਹਿਜੇ ਸਹਿਜੇ ਪਤਾ ਲੱਗਦਾ ਜਦੋਂ ਆਪਣੇ ਘਰ ਵਾਪਸ ਆ ਜਾਂਦੇ ਵੀ ਆਪਣੇ ਘਰ ਤੋਂ ਕਿਤੇ ਦੂਰ ਨਾ ਹੋ ਜਾਈਏ, ਆਪਣੇ ਘਰ ਤੋਂ ਬਿਨਾਂ ਢੋਈ ਨਹੀਂ ਮਿਲਣੀ। ਗੁਰੂ ਸਾਹਿਬ ਕਿਰਪਾ ਕਰਨ, ਨਾਮ ਬਾਣੀ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨ।